ਹਾਂਜੀ ਹਾਂਜੀ ਹਾਂਜੀ, ਰਾਮ
ਨਾ ਨਾ ਗੇਣਾ
ਦਿਲ ਹੋਣਾ ਦਿਲ ਹੋਣਾ ਚਾਹੀਦਾ, ਜ਼ੁਬਾਨ ਉਂਗਲਾਂ 'ਚ ਕੀ ਰੱਖਿਆ।
ਠੀਕ ਆ ਬ੍ਰਦਰ।
ਰਣਜੀਤ ਜੀ, ਤੁਹਾਨੂੰ ਕੋਈ F I R the copy?
ਉਦੋਂ ਪਾਣੀ ਮੰਗਦਾ ਅੱਧਾ ਘੰਟਾ ਹੋ ਗਿਆ।
ਹਜੇ ਤੱਕ ਕੋਈ F I R the copy?
ਉਹ ਯਾਰ, ਦਮ ਲੈ ਲੈਣ ਦੋ।
Sir, F I R the copy ਨਹੀਂ ਦਿੱਤੀ ਫੈਮਿਲੀ ਨੂੰ ਹਜੇ ਤੱਕ ਤੁਸੀਂ? ਸਰ, ਪਰਿਵਾਰ ਨੂੰ F I R the copy?
ਜ਼ਬਾਨ ਬੰਦੀ, ਹੋਰ ਕੱਖ ਨਹੀਂ ਹੈ। ਝੂਠੀ ਐਫ ਆਈ ਆਰ, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨਾਂ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ।
ਜੀ।
ਮੇਰੇ ਤੋਂ ਪੁੱਛ ਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
I T act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ ਉਹ?
ਜੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ ਉਹ, ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਬਾਤ ਕਰ।
ਸਾਨੂੰ ਹਜੇ ਤੱਕ F I R the copy ਦਿੱਤੀ ਨਹੀਂ ਜੀ। ਇਹਨਾਂ ਨੇ ਕਿਹਾ ਵੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ, ਜੋ ਕਿ ਸਰਾਸਰ ਝੂਠਾ ਸਮਾਂ। ਉਹਨੇ ਐਂ ਕਿਹਾ ਵੀ ਕੋਈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਧਰਮ ਦੇ ਨਾਂ ਤੇ ਇਹ ਕਰ ਰਹੇ ਨੇ। ਸਾਰਾ ਝੂਠਾ ਕੇਸ ਆ। ਰਾਤ ਨੂੰ ਇਹ ਮੇਰੇ ਲਵੋ ਪਟਿਆਲੇ ਤੋਂ ਚੱਕ ਕੇ ਲੈ ਕੇ ਆਏ ਨੇ ਤੇ ਤਿੰਨ ਚਾਰ ਟੀਮਾਂ ਬਣਾਈਆਂ ਹੋਈਆਂ ਸੀ, ਉੱਥੋਂ ਲੈ ਕੇ ਆਏ ਨੇ। ਕੋਈ ਉੱਥੇ ਸਾਨੂੰ ਨਾ ਇਹਨਾਂ ਨੇ ਵਾਰੰਟ ਦਿਖਾਏ ਨੇ।
ਉਹ ਕਹਿੰਦੇ ਕਿ ਐਫ ਆਈ ਆਰ ਦਰਜ ਹੋਈ ਹੋਈ ਆ, ਸ਼ਿਕਾਇਤ ਕਿਹਨੇ ਕੀਤੀ ਹੈ ਜਿਹੜੇ?
ਐਫ ਸ਼ਿਕਾਇਤ ਕੋਈ ਜੈਨ ਆ ਸ਼ਾਇਦ, ਮੈਨੂੰ ਪਤਾ ਨਹੀਂ, ਸਾਨੂੰ F I R the copy ਨਹੀਂ ਮਿਲੀ ਹਜੇ।
ਮੈਜਿਸਟ੍ਰੇਟ ਨੇ ਕੀ ਕਿਹਾ ਹੋਣਾ?
ਉਹਨਾਂ ਨੇ ਇੱਕ ਦਸ ਤੱਕ ਜੁਡੀਸ਼ੀਅਲ ਰਿਮਾਂਡ ਤੇ ਪਟਿਆਲਾ ਜੇਲ੍ਹ ਭੇਜਤੇ।
ਠੀਕ।
ਕੋਈ ਕੋਈ ਨਹੀਂ, ਸਾਨੂੰ ਨਹੀਂ ਹਜੇ ਦੱਸਿਆ, ਪੁਲਿਸ ਵਾਲਿਆਂ ਨੂੰ ਦੱਸਿਆ ਹੋਣਾ।
ਧਾਰਾਵਾਂ ਬਾਰੇ ਦੱਸਿਆ? ਤੁਹਾਡੇ ਵਕੀਲਾਂ ਦਾ ਕੀ ਪੱਖ ਸੀਗਾ ਉੱਥੇ?
ਸਾਡੇ ਹਜੇ ਵਕੀਲ ਕੋਈ ਕਰੇ। ਹਾਂ,
ਤੁਸੀਂ ਆਪਣਾ ਕੀ ਪੱਖ ਰੱਖਿਆ ਮੈਜਿਸਟ੍ਰੇਟ ਦੇ ਅੱਗੇ?
ਇਹਨਾਂ ਨੇ ਕੋਈ ਮੰਗੀ ਨਹੀਂ ਜੀ, ਰਿਮਾਂਡ ਹੀ ਨਹੀਂ ਮੰਗਿਆ।
ਰਿਮਾਂਡ?
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਅੱਗੇ?
ਮੰਗ ਕਰਦੇ ਵੀ ਝੂਠਾ ਕੇਸ ਰੱਦ ਕਰਨਾ ਚਾਹੀਦਾ ਹੈ ਇਹ ਸਰਕਾਰ ਨੇ, ਕਿਉਂਕਿ ਮਾਲਵਿੰਦਰ ਸਿੰਘ ਮਾਲੀ ਸਰਕਾਰ ਦੀਆਂ ਲਗਾਤਾਰ ਗਲਤ ਨੀਤੀਆਂ ਦੀ ਨੁਕਤਾਚੀਨੀ ਕਰਦੇ ਨੇ, ਸੋਸ਼ਲ ਮੀਡੀਆ ਤੇ ਇੰਟਰਵਿਊ ਦਿੰਦੇ ਨੇ ਅਖਬਾਰ, ਉਸ ਕਰਕੇ ਸਰਕਾਰ ਨੇ ਖੁੰਦਕ ਜੋ ਪਰਚਾ ਪਾਇਆ।
ਜਿਸ ਵਕਤ ਮਾਲਵਿੰਦਰ ਸਿੰਘ ਮਾਲੀ ਹੁਣ ਰਾਤ ਗ੍ਰਿਫਤਾਰ ਕੀਤਾ ਜਾਂਦਾ, ਉਹ ਉਸ ਵਕਤ ਤੁਹਾਡੇ ਨਾਲ ਮੌਜੂਦ ਸੀ?
ਹਾਂਜੀ, ਘਰੇ ਸੀ ਮੇਰੇ ਲਵੇ ਪਟਿਆਲੇ। ਹਾਂ।
ਇੱਕ ਰਾਤ ਵਾਲੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਜੀ।
ਹਾਂਜੀ।
ਉਹ ਉਹ ਵੀਡੀਓ ਤੁਹਾਡੇ ਵੱਲੋਂ ਬਣਾਈ?
ਹਾਂਜੀ।
ਵਾਇਰਲ?
ਹਾਂ, ਕੁਛ ਇਹਨਾਂ ਨੇ ਵੀ ਬਣਾਈ ਸੀ ਪੁਲਿਸ ਵਾਲਿਆਂ ਨੇ। ਹਾਂ, ਐ ਨਹੀਂ ਪਤਾ ਵੀ ਕਿਹੜੀ।
ਜ਼ਬਾਨ ਬੰਦੀ, ਹੋਰ ਕੱਖ ਨਹੀਂ ਹੈ। ਝੂਠੀ ਐਫ ਆਈ ਆਰ, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨਾਂ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ।
ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ ਮੇਰੇ ਤੋਂ ਪੁੱਛ ਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
ਜੀ।
I T act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ ਉਹ,
ਤੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ ਉਹ? ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਬਾਤ ਕਰ। ਸਾਨੂੰ ਹਜੇ ਤੱਕ F I R the copy ਦਿੱਤੀ ਨਹੀਂ ਜੀ। ਇਹਨਾਂ ਨੇ ਕਿਹਾ ਵੀ ਧਾਰਮਿਕ ਭਾਵਨਾ ਉਹਨੂੰ ਠੇਸ ਪਹੁੰਚਾਈ ਹੈ, ਜੋ ਕਿ ਸਰਾਸਰ ਝੂਠਾ। ਸਮਾਂ ਉਹਨੇ ਐਂ ਕਿਹਾ ਵੀ ਕੋਈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਧਰਮ ਦੇ ਨਾਂ ਤੇ ਇਹ ਕਰ ਰਹੇ ਨੇ। ਸਾਰਾ ਝੂਠਾ ਕੇਸ ਆ। ਰਾਤ ਨੂੰ ਇਹ ਮੇਰੇ ਲਵੋ ਪਟਿਆਲੇ ਤੋਂ ਚੱਕ ਕੇ ਲੈ ਕੇ ਆਏ ਨੇ ਤੇ ਤਿੰਨ ਚਾਰ ਟੀਮਾਂ ਬਣਾਈਆਂ ਹੋਈਆਂ ਸੀ, ਉੱਥੋਂ ਲੈ ਕੇ ਆਏ ਨੇ। ਕੋਈ ਉੱਥੇ ਸਾਨੂੰ ਨਾ ਇਹਨਾਂ ਨੇ ਵਾਰੰਟ ਦਿਖਾਏ ਨੇ।
ਉਹ ਕਹਿੰਦੇ ਕਿ ਐਫ ਆਈ ਆਰ ਦਰਜ ਹੋਈ ਹੋਈ ਆ, ਸ਼ਿਕਾਇਤ ਕਿਹਨੇ ਕੀਤੀ ਹੈ ਜਿਹੜੇ
ਐਫ ਸ਼ਿਕਾਇਤ ਕੋਈ ਜੈਨ ਆ ਸ਼ਾਇਦ, ਮੈਨੂੰ ਪਤਾ ਨਹੀਂ, ਸਾਨੂੰ F I R the copy ਨਹੀਂ ਮਿਲੀ ਹਜੇ।
ਮੈਜਿਸਟ੍ਰੇਟ ਨੇ ਕੀ ਕਿਹਾ ਹੋਣਾ?
ਉਹਨਾਂ ਨੇ ਇੱਕ ਦਸ ਤੱਕ ਜੁਡੀਸ਼ੀਅਲ ਰਿਮਾਂਡ ਤੇ ਪਟਿਆਲਾ ਜੇਲ੍ਹ ਭੇਜਤੇ।
ਠੀਕ ਹੈ।
ਕੋਈ ਕੋਈ ਨਹੀਂ, ਸਾਨੂੰ ਨਹੀਂ ਹਜੇ ਦੱਸਿਆ, ਪੁਲਿਸ ਵਾਲਿਆਂ ਨੂੰ ਦੱਸਿਆ ਹੋਣਾ।
ਧਾਰਾਵਾਂ ਬਾਰੇ ਦੱਸਿਆ? ਤੁਹਾਡੇ ਵਕੀਲਾਂ ਦਾ ਕੀ ਪੱਖ ਸੀਗਾ ਉੱਥੇ?
ਸਾਡੇ ਹਜੇ ਵਕੀਲ ਕੋਈ ਕਰੇ। ਹਾਂ,
ਤੁਸੀਂ ਆਪਣਾ ਕੀ ਪੱਖ ਰੱਖਿਆ ਮੈਜਿਸਟ੍ਰੇਟ ਦੇ ਅੱਗੇ?
ਇਹਨਾਂ ਨੇ ਕੋਈ ਮੰਗੀ ਨਹੀਂ ਜੀ, ਰਿਮਾਂਡ ਹੀ ਨਹੀਂ ਮੰਗਿਆ।
ਰਿਮਾਂਡ ਨਹੀਂ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਵੀ ਝੂਠਾ ਕੇਸ ਰੱਦ ਕਰਨਾ ਚਾਹੀਦਾ ਹੈ ਇਹ ਸਰਕਾਰ ਨੇ, ਕਿਉਂਕਿ ਮਾਲਵਿੰਦਰ ਸਿੰਘ ਮਾਲੀ ਸਰਕਾਰ ਦੀਆਂ ਲਗਾਤਾਰ ਗਲਤ ਨੀਤੀਆਂ ਦੀ ਨੁਕਤਾਚੀਨੀ ਕਰਦੇ ਨੇ, ਸੋਸ਼ਲ ਮੀਡੀਆ ਤੇ ਇੰਟਰਵਿਊ ਦਿੰਦੇ ਨੇ ਅਖਬਾਰ, ਉਸ ਕਰਕੇ ਸਰਕਾਰ ਨੇ ਖੁੰਦਕ ਜੋ ਪਰਚਾ ਪਾਇਆ।
ਜਿਸ ਵਕਤ ਮਾਲਵਿੰਦਰ ਸਿੰਘ ਮਾਲੀ ਹੁਣ ਰਾਤ ਗ੍ਰਿਫਤਾਰ ਕੀਤਾ ਜਾਂਦਾ, ਉਹ ਉਸ ਵਕਤ ਤੁਹਾਡੇ ਨਾਲ ਮੌਜੂਦ ਸੀ?
ਹਾਂਜੀ, ਘਰੇ ਸੀ ਮੇਰੇ ਲਵੇ ਪਟਿਆਲੇ। ਹਾਂ।
ਇੱਕ ਰਾਤ ਵਾਲੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਜੀ।
ਹਾਂਜੀ।
ਉਹ ਉਹ ਵੀਡੀਓ ਤੁਹਾਡੇ ਵੱਲੋਂ ਬਣਾਈ?
ਹਾਂਜੀ।
ਵਾਇਰਲ?
ਹਾਂ, ਕੁਛ ਇਹਨਾਂ ਨੇ ਵੀ ਬਣਾਈ ਸੀ ਪੁਲਿਸ ਵਾਲਿਆਂ ਨੇ। ਹਾਂ, ਐ ਨਹੀਂ ਪਤਾ ਵੀ ਕਿਹੜੀ ਬੈਟ।
ਤੇ ਉੱਥੋਂ ਜਿਹੜਾ ਪੁਲਿਸ ਦਾ ਰਵੱਈਆ ਕਿਵੇਂ ਦਾ ਰਿਹਾ ਜਦੋਂ?
ਨਹੀਂ, ਪੁਲਿਸ ਦਾ ਰਵੱਈਆ ਠੀਕ ਸੀ, ਕੋਈ ਐ ਉਹ ਨਹੀਂ। ਹਾਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।